ਬੀਜੀ, ਅੱਜ ਤੁਸੀਂ ਸਾਨੂੰ ਕੋਈ Desi Nuskha ਦੱਸਣ ਲੱਗੇ ਆ। ਸਾਨੂੰ ਇਹ ਦੱਸੋ ਕਿ ਤੁਸੀਂ ਕਿਸ ਚੀਜ਼ ਦਾ Desi Nuskha ਸਾਨੂੰ ਦੱਸਣ ਲੱਗੇ ਆ?
ਅਸੀਂ ਬੇਟਾ ਜੀ ਮੂੰਹ ਪੱਕਣ ਦਾ ਨੁਸਖਾ ਦੱਸਣ ਲੱਗੇ ਦੇਸੀ।
ਅੱਛਾ ਜੀ।
ਹਾਂਜੀ।
ਅਕਸਰ ਸਰਦੀਆਂ ਜਾਂ ਗਰਮੀਆਂ ਦੇ ਵਿੱਚ ਮੂੰਹ ਪੱਕਿਆ ਰਹਿੰਦਾ ਹੈ ਤੇ ਮੇਰਾ ਵੀ ਕਈ ਵਾਰੀ ਮੂੰਹ ਪੱਕਦਾ ਹੈ। ਬੀਜੀ, ਹੁਣ ਤੁਸੀਂ ਸਾਨੂੰ Desi Nuskha ਫਟਾਫਟ ਦੱਸ ਦਿਓ ਤਾਂ ਕਿ ਮੈਂ ਆਪਣੇ ਮੂੰਹ ਪੱਕਣ ਦਾ ਇਲਾਜ ਕਰ ਸਕਾਂ।
ਹਾਂਜੀ, ਇਹ ਜੀ ਆਹ ਹੈਗਾ ਸੁਹਾਗਾ।
ਅੱਛਾ ਜੀ।
ਤੇ ਇਹਦੀ ਇਹ ਖਿੱਲ ਬਣਾ ਲੈਣੀ ਆ।
ਅੱਛਾ ਜੀ। ਬੀਜੀ, ਪਹਿਲਾਂ ਮੈਂ ਆਪਣੇ ਦੋਸਤਾਂ ਨੂੰ ਦੱਸ ਦਿਆਂ ਕਿ ਤੁਸੀਂ ਫਟਾਫਟ ਕਾਪੀ ਪੈਨ ਲੈ ਕੇ ਸੁਹਾਗਾ ਤੇ ਇਹ ਸਭ ਚੀਜ਼ਾਂ ਨੋਟ ਕਰ ਲਓ ਤਾਂ ਕਿ ਤੁਸੀਂ ਵੀ ਆਪਣੇ ਮੂੰਹ ਪੱਕਣ ਦਾ ਇਲਾਜ ਕਰ ਸਕੋ।
ਹਾਂਜੀ।
ਤਾਂ ਬੀਜੀ, ਸ਼ੁਰੂ ਕਰਦੇ ਹਾਂ। ਤੁਸੀਂ ਸਾਨੂੰ ਦੱਸੋ ਕਿ ਕੀ ਕੀ ਚੀਜ਼ਾਂ ਹੈਗੀਆਂ।
ਹਾਂਜੀ। ਹਾਂਜੀ, ਇਹ 'ਚ ਆ ਪੈਂਦੀ ਵੈਸਲੀਨ, ਇਹ 'ਚ ਸੁਹਾਗੇ ਆ, ਇਹ ਮੈਂ ਖਿੱਲ ਪਹਿਲਾਂ ਬਣਾ ਲਈ ਆ। ਤੇ ਆਹ ਮੁਸ਼ਕਪੂਰ ਦੀ ਟਿੱਕੀ ਆ।
ਅੱਛਾ ਜੀ। ਅੱਛਾ ਜੀ।
ਇਹਨਾਂ ਨੂੰ ਕੁੱਟ ਕੇ ਤੇ ਮਿਕਸ ਕਰ ਲੈਣਾ। ਹਾਂਜੀ।
ਤੇ ਹੁਣ ਅਸੀਂ ਤਿਆਰ ਕਰਦੇ ਹਾਂ ਆਪਣੀ ਦਵਾਈ ਨੂੰ।
ਹਾਂਜੀ।
ਤੁਸੀਂ ਵੇਖ ਰਹੇ ਹੋ ਨਾ ਦੋਸਤੋ ਕਿ ਕਿਸ ਤਰ੍ਹਾਂ ਬੀਜੀ ਦਵਾਈ ਤਿਆਰ ਕਰ ਰਹੇ ਨੇ। ਆਹ ਜਿਹੜਾ ਪਹਿਲਾਂ ਸੁਹਾਗਾ ਅਸੀਂ ਫੁੱਲ ਬਣਾਇਆ ਸੀ ਅੱਗ ਤੇ ਰੱਖ ਕੇ, ਉਸ ਨੂੰ ਬੀਜੀ ਕੁੱਟ ਰਹੇ ਨੇ। ਬੀਜੀ, ਹੁਣ ਅੱਗੇ ਕੀ ਕਰਨਾ ਇਸ ਤੋਂ ਬਾਅਦ?
ਅੱਗੇ ਜੀ ਬੇਟਾ ਜੀ ਹੁਣ ਆਪਾਂ ਮੁਸ਼ਕਪੂਰ ਕੁੱਟ ਲੈਣਾ।
ਅੱਛਾ ਜੀ।
ਹਾਂਜੀ।
ਇਹ ਦੋਵੇਂ ਚੀਜ਼ਾਂ ਬਹੁਤ ਹੀ ਬਰੀਕ ਹੋਣੀਆਂ ਚਾਹੀਦੀਆਂ ਨੇ। ਕੁੱਟ ਇੱਕਦਮ ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟਣਾ ਆ। ਦੋਸਤੋ, ਬੀਜੀ ਨੇ ਹੁਣ ਮੁਸ਼ਕਪੂਰ ਵੀ ਕੁੱਟ ਲਈ ਤੇ ਸੁਹਾਗਾ ਵੀ ਕੁੱਟ ਲਿਆ। ਹੁਣ ਪੁੱਛਦੇ ਆ ਬੀਜੀ ਅੱਗੇ ਕੀ ਕਰਨ ਲੱਗੇ ਨੇ। ਹੁਣ ਦੱਸ ਦਿਓ ਬੀਜੀ ਕਿ ਤੁਸੀਂ ਅੱਗੇ ਕੀ ਕਰਨ ਲੱਗੇ ਨੇ।
ਹੁਣ ਬੇਟਾ ਜੀ ਆਪਾਂ ਇਹਦੇ ਵਿੱਚ ਦੋਨੇ ਚੀਜ਼ਾਂ ਮਿਕਸ ਕਰ ਲੈਣੀਆਂ ਆ।
ਅੱਛਾ ਜੀ।
ਹਾਂਜੀ।
ਇਹ ਜਿਹੜਾ ਮੁਸ਼ਕਪੂਰ ਤੇ ਸੁਹਾਗਾ ਕੁੱਟਿਆ ਸੀ, ਬੀਜੀ ਉਹਨੂੰ ਕੌਲੀ ਵਿੱਚ ਰਲਾ ਰਹੇ ਨੇ। ਬੀਜੀ, ਇਸ ਨੂੰ ਰਲਾਉਣ ਤੋਂ ਬਾਅਦ ਹੁਣ ਅਸੀਂ ਕੀ ਕਰਾਂਗੇ?
ਹੁਣ ਹਾਂਜੀ, ਹੁਣ ਆਪਾਂ ਵੈਸਲੀਨ ਪਾ ਲੈਣੀ ਵਿੱਚ।
ਹੁਣ ਕੀ ਕਰਾਂਗੇ ਬੀਜੀ ਇਸ ਨੂੰ? ਇਹ ਤਿਆਰ ਹੋ ਗਈ ਦਵਾਈ?
ਹੁਣ ਹਾਂਜੀ।
ਹੁਣ ਇਹ ਦੱਸੋ ਕਿ ਇਸ ਨੂੰ ਅਸੀਂ ਇਸਤੇਮਾਲ ਕਿੱਦਾਂ ਕਰਨਾ ਹੈ। ਹੁਣ ਅਸੀਂ ਬੀਜੀ ਕੋਲੋਂ ਇਹ ਤਾਂ ਪੁੱਛ ਲੈਂਦੇ ਹਾਂ, ਅਸੀਂ ਦਵਾਈ ਸਿੱਖ ਤਾਂ ਲਈ ਹੈ, ਪਰ ਇਹਨੂੰ ਇਸਤੇਮਾਲ ਕਿੱਦਾਂ ਕਰਨਾ ਇਹ ਵੀ ਤਾਂ ਪੁੱਛਣਾ ਜ਼ਰੂਰੀ ਹੈ। ਤਾਂ ਬੀਜੀ, ਇਹ ਦੱਸ ਦਿਓ ਕਿ ਇਹ ਦਵਾਈ ਨੂੰ ਲਾਉਣਾ ਕਿੱਦਾਂ ਆ।
ਇਹ ਬੇਟਾ ਜੀ ਰੂੰ ਦਾ ਤੂੰਬਾ ਲੈ ਲੈਣਾ।
ਅੱਛਾ ਜੀ।
ਕੋਟਨ ਦਾ। ਕੋਟਨ ਦਾ ਲੈ ਕੇ ਤਾਂ ਮੂੰਹ ਤੇ ਲਾ ਲੈਣਾ, ਉਹ ਜ਼ਖਮਾਂ ਦੇ ਉੱਤੇ ਲੱਗ ਜਾਣਾ ਤੇ ਫਿਰ ਉਹਦੇ ਨਾਲ ਆਰਾਮ ਆ ਜਾਣਾ।
ਅੱਛਾ ਜੀ। ਅੱਛਾ ਜੀ।
ਜਿੰਨਾ ਚਿਰ ਆਰਾਮ ਨਹੀਂ ਆਉਂਦਾ ਉਨਾ ਚਿਰ ਲਾਈ ਜਾਣਾ, ਇੱਕ ਵਾਰੀ ਦਿਹਾੜੀ ਦਾ ਲਾਉਣਾ।
ਦੇਖਿਆ ਦੋਸਤੋ, ਇਹ ਕਿੰਨੀ ਆਸਾਨ ਦਵਾਈ ਹੈ। ਇਹਨੂੰ ਅਸੀਂ ਲਗਾ ਕੇ ਅਸੀਂ ਆਪਣੇ ਛਾਲਿਆਂ ਤੋਂ ਨਿਜਾਤ ਪਾ ਸਕਦੇ ਹਾਂ। ਤੇ ਤੁਸੀਂ ਵੀ ਇਸੇ ਤਰ੍ਹਾਂ ਦਵਾਈ ਤਿਆਰ ਕਰਕੇ ਇਸ ਨੂੰ ਰੂੰ ਦੇ ਤੁੰਬੇ ਦੇ ਨਾਲ ਲਾਣਾ ਆ। ਦੇਖਿਆ ਦੋਸਤੋ, ਬੀਜੀ ਨੇ ਸਾਨੂੰ ਕਿੰਨਾ ਵਧੀਆ ਮੂੰਹ ਪੱਕੇ ਦਾ ਦੇਸੀ ਇਲਾਜ ਦੱਸਿਆ। ਹੁਣ ਬੀਜੀ ਦਾ ਕਰਦੇ ਹਾਂ ਧੰਨਵਾਦ। ਬੀਜੀ, ਤੁਸੀਂ ਸਾਨੂੰ ਬਹੁਤ ਹੀ ਵਧੀਆ Desi Nuskha ਦੱਸਿਆ ਹੈ ਜਿਹਦੇ ਨਾਲ ਸਾਡਾ ਮੂੰਹ ਪੱਕੇ ਦਾ ਇਲਾਜ ਹੋਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਰੋ ਹੁਣ ਆਪਣਾ ਕੰਮਕਾਜ, ਮੈਂ ਚੱਲਦੀ ਹਾਂ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬੇਟੇ, ਸਤਿ ਸ੍ਰੀ ਅਕਾਲ।